ਜਸਵਿੰਦਰ ਲੋਂਗੋਵਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦੇਰ ਰਾਤ ਡੱਲੇਵਾਲ ਸਾਹਿਬ ਨੂੰ ਪੁਲਿਸ ਵੱਲੋਂ ਇਦਾਂ ਅਰੈਸਟ ਕੀਤਾ ਗਿਆ?
ਦੇਖੋ, ਦੇਖਦੇ ਤਾਂ ਇਸ ਤਰ੍ਹਾਂ ਵੀ ਗੁੰਡਾਗਰਦੀ ਕਰਕੇ ਪੰਜਾਬ ਦੀ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਸਾਂਝਾ ਜੁਆਇੰਟ ਆਪਰੇਸ਼ਨ ਕਰਕੇ ਸਾਡੇ ਸੀਨੀਅਰ ਕਿਸਾਨ ਲੀਡਰ ਨੂੰ, ਜਿਨ੍ਹਾਂ ਨੇ ਮਰਨ ਵਰਤ ਤੇ ਬੈਠਣਾ ਸੀ ਅੱਜ 12 ਵਜੇ, ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਲਏ ਖਨੌਰੀ ਬਾਰਡਰ ਤੋਂ, ਉਹਨਾਂ ਦੇ ਕੈਂਪ ਨੂੰ ਤੋੜ ਕੇ। ਇਹਦੀ ਅਸੀਂ ਸਭ ਤੋਂ ਪਹਿਲਾਂ ਤਾਂ ਨਿੰਦਾ ਹੀ ਕਰਾਂਗੇ ਕਿ ਬਹੁਤ ਮਾੜਾ ਕੀਤਾ। ਸਾਡੇ ਪੀਸਫੁਲ ਅੰਦੋਲਨ ਨੂੰ ਵੀ ਸਰਕਾਰਾਂ ਸਹਿਣ ਨੂੰ ਤਿਆਰ ਨਹੀਂ ਹੈਗੀਆਂ। ਦੂਜੀ ਗੱਲ, ਸ਼ਾਇਦ ਇਹ ਭੁਲੇਖਾ ਵੀ ਹੋਵੇ ਕੇਂਦਰ ਸਰਕਾਰ ਦਾ ਤੇ ਰਾਜ ਸਰਕਾਰਾਂ ਦਾ ਵੀ ਇਸ ਤਰ੍ਹਾਂ ਅੰਦੋਲਨ ਦਬਾਏ ਜਾਂਦੇ ਆ। ਇਹ ਅੰਦੋਲਨ ਨਹੀਂ ਦਬਦੇ ਹੁੰਦੇ, ਇਹ ਅੰਦੋਲਨ ਹੋਰ ਤਿੱਖੇ ਹੋਣਗੇ। ਪਰ ਇਹ ਸਰਕਾਰ ਦਾ ਇਸ ਤਰ੍ਹਾਂ ਦਾ ਪੈਂਤੜਾ ਕਿ ਉਹ ਲੋਕਾਂ ਤੇ ਹੁੰਦਾ ਜਿਹੜਾ ਕੋਈ ਗੁਨਾਹਗਾਰ ਹੋਵੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕੇਂਦਰ ਤੇ ਰਾਜ ਸਰਕਾਰਾਂ ਨੂੰ ਕਿ ਡੱਲੇਵਾਲ ਦਾ, ਸਾਡੇ ਪ੍ਰਧਾਨ ਜੀ ਦਾ ਜਾਂ ਸਾਡੇ ਮੋਰਚਿਆਂ ਦਾ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਨੇ, ਇਹਦੇ ਵਿੱਚ ਗੁਨਾਹ ਕੀ ਹੈ? ਉਹਨਾਂ ਦਾ ਕਸੂਰ ਕੀ ਹੈ? ਜੇ ਉਹਨਾਂ ਨੂੰ ਤੁਹਾਨੂੰ ਲੱਗਦਾ ਵੀ ਕਿਸਾਨਾਂ ਨਾਲ ਹਮਦਰਦੀ ਹੈ, ਕਿਸਾਨ ਮਰਨ ਵਰਤ ਤੇ ਨਾ ਬੈਠਣ, ਉਹਨਾਂ ਦੀ ਸਿਹਤ ਨੂੰ ਕੋਈ ਆਂਚ ਨਾ ਆ ਜਾਵੇ, ਤਾਂ ਗੱਲ ਕਰੋ, ਮੀਟਿੰਗ ਕਰੋ। ਮਸਲੇ ਮੰਗਾਂ ਸਾਡੇ ਬਿਲਕੁਲ ਵਾਜਬ ਤੇ ਜਾਇਜ਼ ਹੈ, ਉਹਨਾਂ ਨੂੰ ਨਿਬੇੜੋ। ਤੇ ਇਸ ਤਰ੍ਹਾਂ ਗੁੰਡਾਗਰਦੀ ਨਾਲ ਸਾਡੇ ਲੀਡਰਾਂ ਨੂੰ ਚੁੱਕ ਚੁੱਕ ਕੇ ਤੁਸੀਂ ਕਿੰਨੇ ਕੁ ਨੂੰ ਚੁੱਕ ਲਓਗੇ? ਇਹ ਲੜੀ ਬਹੁਤ ਵੱਡੀ ਹੈ, ਇਹ ਬਹੁਤ ਵੱਡੀ ਗਿਣਤੀ ਲੋਕਾਂ ਦੀਆਂ ਮੰਗਾਂ ਨੇ। ਦੇਸ਼ ਦੇ 50% ਲੋਕ ਸਿੱਧੇ ਤੌਰ ਤੇ ਖੇਤੀ 'ਚ ਨੇ, ਉਹਨਾਂ ਦੀਆਂ ਮੰਗਾਂ ਨੇ। 75% ਲੋਕ ਅਸੀਂ ਨਿਰਭਰ ਤੇ ਹਾਂ। ਦੇਸ਼ ਦੇ ਕਿਸਾਨ ਮਜ਼ਦੂਰ ਦੀ ਸਾਂਝੀ ਲੜਾਈ ਹੈ ਇਹ। ਇਸ ਤਰ੍ਹਾਂ ਜ਼ਬਰਦਸਤੀ ਚੱਕ ਚੱਕ ਕੇ, ਕੈਂਪਾਂ ਨੂੰ ਤੋੜ ਕੇ, ਕਿਸਾਨਾਂ ਆਗੂਆਂ ਨੂੰ ਗ੍ਰਿਫਤਾਰ ਕਰਕੇ ਅੰਦੋਲਨ ਨਹੀਂ ਮੁੱਕਣ ਵਾਲੇ। ਸਰਕਾਰ ਗੱਲਬਾਤ ਕਰੇ ਜੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ, ਤੇ ਨਹੀਂ ਇਹ ਅੰਦੋਲਨ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਮੀਟਿੰਗ ਕਰ ਰਹੇ ਹਾਂ, ਵਿਚਾਰ ਕਰ ਰਹੇ ਹਾਂ, ਦੋਨੇ ਮੋਰਚਿਆਂ ਦੇ ਵੱਲੋਂ ਸੰਘਰਸ਼ ਐਲਾਨ ਕੀਤੇ ਆ ਜਿਹੜੇ, ਉਹ ਐਲਾਨਾਂ ਨੂੰ ਸਿਰੇ ਚੜਾਵਾਂਗੇ। ਸਗੋਂ ਅਸੀਂ ਜਨਤਾ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਸ ਰੋਸ ਵਜੋਂ ਹੋਰ ਵੱਡੀ ਗਿਣਤੀ ਨਿਕਲਣਾ ਚਾਹੀਦਾ ਤਾਂ ਕਿ ਅਸੀਂ ਆਪਣੀਆਂ ਮੰਗਾਂ ਨੂੰ, ਮਸਲਿਆਂ ਨੂੰ ਹੱਲ ਕਰਾ ਸਕੀਏ।